ਇੱਕ ਟੈਂਡਰ ਹੋਇਆ ਜਿਹਦੇ 'ਚ ਆਟਾ ਵੰਡਣ ਤੇ ਕਣਕ ਵੰਡਣ ਦਾ, ਜਿਹੜਾ ਪਹਿਲਾਂ ਡਿਪੂ ਹੋਲਡਰ ਕਣਕ ਵੰਡਦੇ ਸੀ, ਉਹਦੀ ਜਗ੍ਹਾ ਤੇ ਕੁਝ ਕੰਪਨੀਆਂ ਲਿਆਂਦੀਆਂ ਗਈਆਂ ਜਿਨ੍ਹਾਂ ਦੇ ਥਰੂ ਅੱਜ ਘਰ ਘਰ ਡਿਲੀਵਰੀ ਦਾ ਕੰਮ ਚੱਲ ਰਿਹਾ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਟੈਂਡਰ ਹੋਇਆ, ਇਹਨੂੰ Punjab ਦਾ ਟੈਂਡਰ ਹੈ, ਪਰ Punjab ਦੇ ਕਿਸੇ ਵੀ ਅਖਬਾਰ ਦੇ ਵਿੱਚ ਇਹਨੂੰ ਪ੍ਰਕਾਸ਼ਿਤ ਨਹੀਂ ਕੀਤਾ ਗਿਆ। ਨਾ ਤਾਂ ਕਿਸੇ Punjabi ਅਖਬਾਰ 'ਚ ਆਇਆ, ਇਹ ਸਿਰਫ ਪੋਰਟਲ ਤੇ ਜਿਹੜਾ ਟੈਂਡਰ ਲਿਖਿਆ ਹੈ ਉਵੇਂ ਆਇਆ ਹੋਇਆ ਹੈ। ਉਸ ਤੋਂ ਬਾਅਦ ਇੱਕ ਟੇਲਰ ਮੇਡ ਟੈਂਡਰ ਹੈ ਜਿਹਦੇ ਵਿੱਚ ਕੰਡੀਸ਼ਨਸ ਉਹ ਰੱਖੀਆਂ ਗਈਆਂ ਜਿਹੜੀਆਂ ਜਿਨ੍ਹਾਂ ਕੰਪਨੀਆਂ ਨੂੰ ਕੰਮ ਦੇਣਾ ਸੀ ਉਹਨਾਂ ਕੰਪਨੀਆਂ ਦੇ ਹਿਸਾਬ ਨਾਲ ਇਹ ਟੈਂਡਰ ਮਤਲਬ ਉਸ ਤਰ੍ਹਾਂ ਦਾ ਟੇਲਰ ਕੀਤਾ ਗਿਆ। ਕੰਪਨੀਆਂ ਕਿਹੜੀਆਂ ਸੀ? ਕੰਪਨੀਆਂ ਨੇ ਦਿੱਲੀ ਦੀਆਂ ਤਿੰਨ ਕੰਪਨੀਆਂ ਨੂੰ ਇਹਦੇ 'ਚ ਦੋ ਕੰਪਨੀਆਂ ਤੇ ਇੱਕ ਪੀਐਸਯੂ ਨੂੰ ਕੰਮ ਮਿਲਿਆ, ਜਿਹਦੇ 'ਚ ਆ ਇੱਕ ਚਾਰਟ ਹੈ ਜਿਹਦੇ 'ਚ ਇੱਕ ਬਰਿੰਦਾਵਨ, ਇੱਕ ਆਰਕੇ ਐਸੋਸੀਏਟਸ ਤੇ ਇੱਕ ਕੇਂਦਰੀਆ ਭੰਡਾਰ। ਜਿਹੜੀ ਆਰਕੇ ਐਸੋਸੀਏਟਸ ਤੇ ਬਰਿੰਦਾਵਨ ਹੈ, ਇਹ ਦੋਨੇ ਕੰਪਨੀਆਂ ਜਿਹੜੀਆਂ ਨੇ ਇਹ ਦਿੱਲੀ ਦੀਆਂ ਕੰਪਨੀਆਂ ਨੇ ਤੇ ਇੱਕੋ ਬੰਦੇ ਦੇ ਮਾਲਕ ਨੇ। ਇਹ ਮੈਂ ਦੱਸਣਾ ਚਾਹੁੰਦਾ, ਤੁਸੀਂ ਕਿਤੇ ਵੀ ਸਰਚ ਕਰੋਗੇ ਤਾਂ ਜਿਹੜੇ ਇਹਨਾਂ ਦੇ ਡਾਇਰੈਕਟਰ ਨੇ ਦੋਨੇ ਕੰਪਨੀ ਦੇ ਇੱਕੋ ਨੇ। ਤੇ ਉਸ ਤੋਂ ਬਾਅਦ ਇਹ ਬੰਦਾ ਜਿਹੜਾ ਹੈ, ਇਹਦੀਆਂ ਕੁਝ ਤਸਵੀਰਾਂ ਮੈਂ ਤੁਹਾਨੂੰ ਪਹਿਲਾਂ ਜਾਰੀ ਕਰਨੀਆਂ ਚਾਹੁੰਦਾ। ਆ ਕੇਜਰੀਵਾਲ ਸਾਹਿਬ ਦੇ ਨਾਲ ਆਰ ਕੇ ਮਿੱਤਲ ਜੀ ਨੇ, ਜੇ ਆਰ ਕੇ ਐਸੋਸੀਏਟਸ ਦੇ ਮਾਲਕ ਨੇ ਤੇ ਨਾਲ ਵਰਿੰਦਾਵਨ ਦੇ ਵੀ ਨੇ। ਆਹ ਕੇਜਰੀਵਾਲ ਸਾਹਿਬ ਨਾਲ ਹੈ ਤੇ ਆਹ ਸਸੋਦੀਆ ਸਾਹਿਬ ਨਾਲ ਹੈ। ਪੂਰੀ ਵਧੀਆ ਜੱਫੀਆਂ ਪਾ ਕੇ ਤੇ ਵਧੀਆ ਆਪਦਾ ਤਰੀਕੇ ਨਾਲ ਕੰਮ ਕਰਦੇ ਨੇ। ਇਹਦੇ ਕੋਈ ਕੰਡੀਸ਼ਨਾਂ ਕੀ ਰੱਖੀਆਂ ਗਈਆਂ ਕਿ 3 ਲੱਖ ਦੀ ਬੰਦਿਆਂ ਦੀ ਡਿਲੀਵਰੀ ਕੀਤੀ ਹੋਣੀ ਚਾਹੀਦੀ ਹੈ ਪਿਛਲੇ 6 ਮਹੀਨਿਆਂ 'ਚ, 7 ਸਾਲ ਦਾ ਤਜਰਬਾ ਚਾਹੀਦਾ। ਬਹੁਤ ਸਾਰੀਆਂ ਇਹੋ ਜਿਹੀਆਂ ਕੰਡੀਸ਼ਨਾਂ ਪਾਈਆਂ ਗਈਆਂ ਕਿ ਜਿਹੜੀਆਂ ਕੰਡੀਸ਼ਨਾਂ ਨੂੰ ਇਹ ਫੁੱਲਫਿਲ ਕਰਦੇ ਹੋਣ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਆਰ ਕੇ ਐਸੋਸੀਏਟਸ ਜਿਹੜੀ ਹੈ ਉਹ ਸ਼ਤਾਬਦੀ ਦੇ ਵਿੱਚ ਖਾਣਾ ਪ੍ਰੋਵਾਈਡ ਕਰਾਉਂਦੀ ਹੈ ਤੇ ਜਿਹੜੀ ਕੰਪਨੀ ਜਿਹੜੀ ਬਰਿੰਦਾਵਨ ਹੈ ਉਹ ਇੱਕ ਹੋਟਲੀਅਰ ਕੰਪਨੀ ਹੈ ਜਿਹੜੀ ਹੋਟਲ ਚਲਾਉਂਦੀ ਹੈ। ਮੈਂ ਇੱਥੇ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਮਾਰਕਫੈਡ ਦਾ ਮਹਿਕਮਾ ਉਹਨਾਂ ਦੇ ਅੰਡਰ ਹੈ ਤੇ ਮਾਰਕਫੈਡ ਦੇ ਜਿਹੜੇ ਮੰਤਰੀ ਨੇ ਉਹ ਮਹਿਕਮਾ ਮਾਨ ਸਾਹਿਬ ਕੋਲੇ ਹੈ ਤੇ ਜਿੰਨਾ ਇਹ ਕੰਮ ਚੱਲ ਰਿਹਾ ਹੈ ਇਹ ਸਾਰਾ ਮਾਰਕਫੈਡ ਦੇ ਅੰਡਰ ਚੱਲ ਰਿਹਾ ਹੈ। ਉਹ ਕੰਪਨੀਆਂ ਕੀ Punjab ਦੇ ਵਿੱਚ ਕੋਈ ਵੀ ਇਹੋ ਜਿਹੀ ਕੰਪਨੀ ਨਹੀਂ ਸੀ ਕਿ ਜਿਹੜੀ ਇਹ ਕੰਮ ਕਰ ਸਕਦੀ ਹੋਵੇ, ਜਾਂ Punjab ਦੇ ਅਖਬਾਰਾਂ ਦੇ ਵਿੱਚ ਇਹ ਇਸ਼ਤਿਹਾਰ ਨਹੀਂ ਦਿੱਤਾ ਗਿਆ? ਇਹਦੇ 'ਚ ਮੈਂ ਕਿਉਂਕਿ ਬਰੀਫ 'ਚ ਹੀ ਕਰਨੀ ਗੱਲ ਚਾਹੁੰਦਾ ਕਿ ਇਹਦੇ 'ਚ ਟੈਂਡਰ ਜਦੋਂ ਹੋਇਆ, ਇਹਦੇ 'ਚ ਤਿੰਨ ਚੀਜ਼ਾਂ ਮੇਨ ਦੱਸੀਆਂ ਗਈਆਂ, ਤਿੰਨ ਪਾਰਟ ਨੇ ਇਹਦੇ। ਪਹਿਲਾ ਪਾਰਟ ਇਹ ਹੈ ਕਿ ਇੱਕ ਫਲੋਰ ਮਿਲ ਤੋਂ ਪਿਸਾਈ ਹੋਣੀ ਹੈ ਜਿਹਦੇ 'ਚ ਕਣਕ ਤੇ ਆਟਾ, ਆਟਾ 40%, ਮੰਨ ਲਓ ਜੇ 100 ਕੁਇੰਟਲ ਕਣਕ ਦਿੱਤੀ ਹੈ ਤਾਂ ਉਹ 'ਚੋਂ ਉਹਨਾਂ ਨੇ 40%, 40 ਕਿਲੋ ਆਟਾ ਬਣਾਉਣਾ ਤੇ 60 ਕਿਲੋ ਜਿਹੜੀ ਕਣਕ ਹੈ ਉਹਨੂੰ ਸਿਰਫ ਤੇ ਸਿਰਫ ਬੈਗਾਂ 'ਚ ਪਾ ਕੇ ਰੀਪੈਕ ਕਰਕੇ ਦੇਣਾ, ਇਸ ਤੋਂ ਇਲਾਵਾ ਕੁਝ ਨਹੀਂ ਕਰਨਾ। ਸਿਰਫ ਰੀਪੈਕ ਕਰਕੇ ਉਹ ਅੱਗੇ ਕਣਕ ਦੇ ਦੇਣੀ ਆ ਤੇ ਇਹਦੇ ਲਈ 5 ਰੁਪਏ ਤੋਂ ਲੈ ਕੇ 5 ਰੁਪਏ 31 ਪੈਸੇ ਤੋਂ ਲੈ ਕੇ 6 ਰੁਪਏ ਤੱਕ ਐਵਰੇਜ 5.5 ਰੁਪਏ ਪਰ ਕਿਲੋ ਦਾ ਖਰਚਾ ਜਿਹੜਾ ਉਹ ਪੈਣਾ ਹੈ।
5.5 ਰੁਪਏ ਪਰ ਕਿਲੋ। ਤੇ ਨਾਲ ਹੀ 3 ਰੁਪਏ ਕਿਲੋ ਦੀ ਐਵਰੇਜ ਜਿਹੜੀ ਹੈ, ਉਹ ਟਰਾਂਸਪੋਰਟੇਸ਼ਨ ਕਾਸਟ ਜਿਹੜੀ ਹੈ, ਉਹ ਉਸ ਕੰਪਨੀ ਨੂੰ ਮਿਲਣੀ ਹੈ ਜਿਹੜੀ ਡਿਲੀਵਰੀ ਕਹਿ ਰਹੇ ਨੇ ਘਰ ਘਰ ਦੇਣੀ ਹੈ। ਤੇ ਤੀਜਾ ਪਾਰਟ ਹੈਗਾ ਇਹਦੇ 'ਚ ਇੱਕ, ਜਿਹਦੇ 'ਚ ਇਹਨਾਂ ਨੇ ਇੱਕ MFPS, ਜਿਹੜੀ ਮਾਡਲ ਫਿਕਸ ਪ੍ਰਾਈਸ ਸ਼ਾਪਸ ਖੋਲੀਆਂ ਨੇ, ਜਿਹਦੇ ਤੇ ਪੈਸਾ ਮਾਰਕਫੈਡ ਨੇ ਲਾਇਆ। 10 ਲੱਖ ਰੁਪਏ ਦੇ ਕਰੀਬ ਜਿਹੜਾ ਉਹ ਪੈਸਾ ਲੱਗਿਆ ਬਣਾਉਣ ਤੇ। ਤੇ ਉਹ ਤੋਂ ਇਲਾਵਾ 65,000 ਰੁਪਇਆ ਮਹੀਨਾ ਜਿਹੜਾ ਸਰਕਾਰ ਉਸ ਕੰਪਨੀ ਨੂੰ ਦਊਗੀ, 65,000 ਰੁਪਇਆ ਮੈਨੇਜਮੈਂਟ ਦਾ, ਜਿਹਦੇ ਸਿਰਫ ਦੋ ਬੰਦੇ ਰੱਖਣੇ ਨੇ। ਤੇ ਅੱਜ ਜੇ ਪਿੰਡਾਂ 'ਚ ਤੁਸੀਂ ਕਿਤੇ ਵੀ ਬੰਦਾ ਲਓਗੇ ਤਾਂ 20,000 ਰੁਪਏ ਤੋਂ ਵੱਧ ਉਹ ਬੰਦਾ, 10,000 ਦਾ ਇੱਕ ਬੰਦਾ ਮਿਲਦਾ ਤੇ 20,000, 5,000 ਹੋਰ ਮੇਨਟੇਨੈਂਸ ਪਾ ਲਓ ਤਾਂ 40,000 ਰੁਪਇਆ ਮਹੀਨਾ ਸਿੱਧੀ ਲੁੱਟ ਜਿਹੜੀ ਹੈ ਇੱਕ ਦੁਕਾਨ ਦੇ। ਤੇ Punjab ਦੇ ਵਿੱਚ 800 ਦੁਕਾਨਾਂ ਖੋਲੀਆਂ ਨੇ, ਜਿਹ ਤੋਂ ਤਕਰੀਬਨ 500 ਦੇ ਕਰੀਬ ਅੱਜ ਖੁੱਲ ਚੁੱਕੀਆਂ ਨੇ। ਮੈਂ ਇੱਥੇ ਥੋੜਾ ਜਿਹਾ ਤੁਹਾਨੂੰ ਡਿਟੇਲ 'ਚ ਇੱਕ ਦੱਸਣਾ ਚਾਹੁੰਦਾ ਕਿ ਇੱਕ ਜਿਹੜੀ ਫਲੋਰ ਮਿਲ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਕਣਕ ਆਉਣੀ ਆ, ਉਹ ਜਿਹੜੇ ਵੀ ਇਹਨਾਂ ਦੇ ਵੇਅਰ ਹਾਊਸ ਨੇ, ਵੇਅਰ ਹਾਊਸ ਤੋਂ ਕਣਕ ਜਾਣੀ ਆ ਫਲੋਰ ਮਿਲ ਕੋਲੇ। ਫਲੋਰ ਮਿਲ ਕੋਲੇ ਕਣਕ ਜਾ ਕੇ ਉਹਦੀ ਟਰਾਂਸਪੋਰਟੇਸ਼ਨ 8 ਕਿਲੋਮੀਟਰ ਦੇ ਏਰੀਏ ਦੇ ਵਿੱਚੋਂ ਕਣਕ ਮਿਲਣੀ ਹੈ। ਉਸ ਤੋਂ ਬਾਅਦ ਇਹਦੀ ਜਿਹੜੀ ਪਿਸਾਈ ਕਰਨੀ ਹੈ ਤੇ ਇੱਕ ਪੈਕਿੰਗ ਕਰਨੀ ਹੈ। ਪਰ ਨਾਲ ਇਹ ਦੱਸਣਾ ਚਾਹੁੰਦਾ ਕਿ ਪੈਕਿੰਗ ਦਾ ਜਿਹੜਾ ਬਸਤਾ ਹੈ, ਬੈਗ ਹੈ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਿਹਦੀ ਐਡਵਰਟਾਈਜ਼ਮੈਂਟ ਤੇ 10 ਕਰੋੜ ਰੁਪਇਆ ਖਰਚਿਆ ਸੀ, ਇਹੋ ਜਿਹਾ ਬੈਗ ਬਣਾਉਣਾ ਜਿਹਦੀ ਕਾਸਟ ਤਕਰੀਬਨ 10 ਰੁਪਏ ਦੀ ਪੈਣੀ ਹੈ ਘੱਟੋ ਘੱਟ, ਮਿਨੀਮਮ 10 ਤੋਂ 12 ਰੁਪਏ ਕਾਸਟ ਹੈ। ਇਸ ਬੈਗ ਦੇ ਵਿੱਚ ਉਹ ਪੈਕ ਹੋ ਕੇ ਜਾਣਾ ਤੇ ਇਹ ਪ੍ਰੋਵਾਈਡ ਜਿਹੜਾ ਕਰਾਉਣਾ, ਇਹ ਮਾਰਕਫੈਡ ਦੇ ਪੈਸਿਆਂ ਚੋਂ ਜਾਣਾ। ਤੇ ਇੱਥੇ ਜਿਹੜਾ ਉਹਨਾਂ ਤੋਂ ਲੈ ਕੇ ਜੇ ਤੁਸੀਂ ਹਿਸਾਬ ਲਾਓ 60 40 ਦੇ ਹਿਸਾਬ ਨਾਲ, ਤਾਂ 5.5 ਰੁਪਈਆਂ ਦੇ ਵਿੱਚੋਂ ਜੇ ਅਸੀਂ ਲਾਈਏ, Punjab ਦੇ ਵਿੱਚ ਜਿਹੜਾ ਟੈਂਡਰ ਹੋਇਆ ਤਕਰੀਬਨ 8 ਲੱਖ 7,92,565 ਕੁਇੰਟਲ ਦਾ ਟੈਂਡਰ ਹੋਇਆ ਇੱਕ ਮਹੀਨੇ ਦਾ। ਇੱਕ ਮਹੀਨੇ ਦਾ ਤਕਰੀਬਨ 8 ਲੱਖ ਕੁਇੰਟਲ, ਜਿਹਦਾ ਮਤਲਬ 8 ਕਰੋੜ ਕਿਲੋ ਦਾ ਟੈਂਡਰ ਜਿਹੜਾ ਇੱਕ ਮਹੀਨੇ ਦੀ ਡਿਸਟ੍ਰੀਬਿਊਸ਼ਨ ਦਾ ਹੋਇਆ। ਤੇ ਜਿਹਦੇ ਮੁਤਾਬਿਕ ਜੇ ਅਸੀਂ 60% ਦੇ ਹਿਸਾਬ ਨਾਲ ਤੇ 40% ਆਟੇ ਦੇ ਹਿਸਾਬ ਨਾਲ ਲਾਉਣੇ ਆ, ਤਾਂ 40% ਆਟੇ ਦੇ ਨਾਲ 3.2 ਕਰੋੜ ਕਿਲੋ ਇੰਟੂ 5.5 ਰੁਪਏ, 17 ਕਰੋੜ 60 ਲੱਖ ਰੁਪਏ ਦਾ ਜਿਹੜਾ ਇੱਕ ਇਹਦਾ ਖਰਚਾ ਪੈਣਾ। ਤੇ ਉਸ ਤੋਂ ਬਾਅਦ ਜੇ 4 ਰੁਪਏ, 4 ਕਰੋੜ 80 ਲੱਖ ਕਿਲੋ ਜਿਹੜੀ ਕਣਕ ਸਿਰਫ ਰੀਪੈਕ ਹੋਣੀ ਹੈ, ਰੀਪੈਕ ਹੋਣੀ ਹੈ, ਉਹਦੇ ਕੁਝ ਨਹੀਂ ਕਰਨਾ। ਜਦੋਂ ਵੇਅਰ ਹਾਊਸ ਤੋਂ ਆਈ, ਵੇਅਰ ਹਾਊਸ ਤੋਂ ਆ ਕੇ ਉਹਨੂੰ ਸਿਰਫ ਉਹ ਚੋਂ ਬੈਗ ਚੋਂ ਕੱਢ ਕੇ, ਜਿਹੜਾ 50 ਕਿਲੋ ਦਾ ਬੈਗ ਹੈ, ਉਹਨੂੰ ਰੀਪੈਕ ਕਰਕੇ ਨਾ ਬੈਗਾਂ ਦੇ ਵਿੱਚ, ਇਹੋ ਜਿਹੇ ਬੈਗ ਦੇ ਵਿੱਚ ਪਾ ਕੇ ਦੇਣਾ। ਉਹਦਾ 3 ਰੁਪਏ ਖਰਚਾ ਪੈਣਾ, 2.5 ਰੁਪਏ ਪਸਾਈ ਛੱਡ ਦਿਓ, 3 ਰੁਪਏ ਖਰਚਾ ਪਾ ਕੇ ਦੇਣਾ ਤੇ ਉਹ ਸਾਰਾ ਇਸ ਕੰਪਨੀ ਦੇ ਖਾਤੇ ਤੇ ਰੀਪੈਕਿੰਗ ਦਾ ਖਰਚਾ ਕਿਲੋ, 3 ਰੁਪਏ ਕਿਲੋ, 3 ਰੁਪਏ ਕਿਲੋ ਦਾ ਖਰਚਾ ਇਹ, ਤੇ ਉਹਦੇ ਤੇ ਤਕਰੀਬਨ ਤਕਰੀਬਨ 14 ਕਰੋੜ 40 ਲੱਖ ਰੁਪਈਆ ਇੱਕ ਮਹੀਨੇ ਦਾ ਖਰਚਾ।
3 ਰੁਪਏ ਕਿਲੋ।
ਜੇ ਟੋਟਲ ਲਾਉਂਗੇ ਤਾਂ 32 ਕਰੋੜ ਰੁਪਈਆ ਇੱਕ ਮਹੀਨੇ ਦਾ ਕੱਲਾ ਇੱਕ ਮਿੱਲਾਂ ਵਾਲਿਆਂ ਨੂੰ ਦੇ ਖਾਤੇ ਦੇ ਥਰੂ ਇਹਨਾਂ ਨੇ ਸਿਸਟਮ ਬਣਾਇਆ ਹੈ। ਉਹ ਕੰਪਨੀ ਨੇ 32 ਕਰੋੜ ਰੁਪਈਆ ਕੰਪਨੀ ਨੇ ਲੈਣਾ ਮਿੱਲਾਂ ਵਾਲਿਆਂ ਦੇ ਨਾਂ ਤੇ। ਤੇ ਉਸ 32 ਕਰੋੜ ਨੂੰ ਜੇ ਤੁਸੀਂ ਸਾਲ ਚਲਾਉਣੇ ਹੋ ਤਾਂ 384 ਕਰੋੜ ਰੁਪਈਏ ਦਾ ਖਰਚਾ ਜਿਹੜਾ ਹੈ ਉਹ Punjab ਸਰਕਾਰ ਸਿਰਫ ਕੱਲੀ ਇਸ ਕੰਮ ਦੇ ਵਾਸਤੇ ਇਸ ਇੱਕ ਪਰਪਸ ਲਈ ਦੇ ਰਹੀ ਹੈ, ਜਿੱਥੇ ਆਟਾ ਪੀਸਣਾ ਤੇ ਪੈਕ ਕਰਨਾ ਹੈ। ਉਹ ਤੋਂ ਬਾਅਦ 3 ਰੁਪਏ ਕਿਲੋ ਦੀ ਟਰਾਂਸਪੋਰਟੇਸ਼ਨ ਹੈ ਜਿਹੜੀ ਆਪਾਂ ਪਰ ਕੇਜੀ ਦੀ। ਤੇ ਮੈਂ ਤਾਂ ਇਹ ਸੰਗਰੂਰ ਤੋਂ ਆਇਆ ਕਿਉਂਕਿ ਭਗਵੰਤ ਮਾਨ ਸਾਹਿਬ ਨੇ ਆਪਦਾ ਪਾਇਲਟ ਪ੍ਰੋਜੈਕਟ ਉੱਥੋਂ ਜ਼ਿਆਦਾ ਸ਼ੁਰੂ ਕੀਤਾ। ਕਾਹਲਾ ਸਾਹਿਬ ਵੀ ਸੰਗਰੂਰ ਵਾਲੇ ਨੇ, ਇਹ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਤੋਂ ਡੀਪੂ ਆਉਂਦੇ ਨੇ। ਉੱਥੇ ਪਤਾ ਲੱਗਿਆ ਜਦ ਕਿ ਕੰਪਨੀਆਂ ਸਬਲੈਟ ਨਹੀਂ ਕਰ ਸਕਦੀਆਂ, ਪਰ 1 ਰੁਪਿਆ 35 ਪੈਸੇ ਕਿਲੋ ਦੇ ਹਿਸਾਬ ਨਾਲ ਇਹ ਸਬਲੈਟ ਵੀ ਕੀਤਾ ਗਿਆ ਤੇ 1 ਰੁਪਿਆ 65 ਪੈਸੇ ਸਿੱਧਾ ਕੰਪਨੀ ਬਚਾ ਰਹੀ ਹੈ। ਤੇ ਇਹਦੇ ਹਿਸਾਬ ਨਾਲ ਜੇ ਤੁਸੀਂ ਕੈਲਕੂਲੇਸ਼ਨ ਕਰਕੇ ਆਪਾਂ ਚੱਲੀਏ, ਫਿਰ ਮੈਂ ਅਗਲੀ ਗੱਲ ਇੱਕ ਦੱਸਣੀ ਚਾਹੁੰਦਾ। ਇਸ ਤੋਂ ਬਾਅਦ ਜਿਹੜਾ ਬੈਗ ਹੈ, ਇੱਕ ਬਾਰਦਾਨਾ, ਜਿਹੜਾ ਬਾਰਦਾਨਾ 50 ਕਿਲੋ ਦਾ ਬੈਗ ਆਉਂਦਾ ਬਾਰਦਾਨੇ ਦਾ, ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਬਾਰਦਾਨਾ ਜਿਹੜਾ ਉਹਦਾ ਕਿਤੇ ਕੋਈ ਰਿਕਾਰਡ ਨਹੀਂ ਹੈ। ਵੇਅਰ ਹਾਊਸ ਤੋਂ ਬਾਰਦਾਨਾ ਜਿਹੜਾ ਆਉਣਾ, ਜੇ 8 ਲੱਖ ਕਿਲੋ ਕਣਕ, 8 ਕਰੋੜ ਕਿਲੋ ਕਣਕ ਆਉਣੀ ਹੈ, ਉਹਦੇ ਲਈ 16 ਲੱਖ ਬੈਗ ਲੱਗਣਾ ਹੈ। 50 ਕਿਲੋ ਦਾ ਲਾਈਏ 16 ਲੱਖ ਬੈਗ 50 ਕਿਲੋ ਦੇ ਬੈਗ ਨਾਲ। ਤਾਂ ਜੇ ਤੁਸੀਂ ਅੱਜ ਜਿਹੜੀ ਮਾਰਕੀਟ ਜਦੋਂ ਵੀ ਕਿਤੇ ਇੱਕ ਟੈਂਡਰ ਹੁੰਦਾ ਹੈ, ਮਿਨੀਮਮ 60 ਤੋਂ 65 ਰੁਪਏ, 60 ਤੋਂ 65 ਰੁਪਏ ਇੱਕ ਬੈਗ ਦੀ ਕਾਸਟ ਆ ਉਹਦੀ 50 ਕਿਲੋ ਦੀ। ਤੇ ਤੁਸੀਂ ਜਿਹੜਾ ਉਹਨੂੰ ਜਦੋਂ ਕੈਲਕੂਲੇਟ ਕਰੋਗੇ 16 ਲੱਖ ਨਾਲ ਤਾਂ 9 ਕਰੋੜ 60 ਲੱਖ ਰੁਪਈਆ ਉਹ ਬਾਰਦਾਨੇ ਦਾ, ਜਿਹਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਹੈ, ਉਹ ਬਾਰਦਾਨਾ ਜਿਹੜਾ ਉਹ ਇਸੇ ਕੰਪਨੀ ਦੇ ਕੋਲੇ ਰਹਿਣਾ, ਚਾਹੇ ਉਹ ਬਰਿੰਦਾਵਨ ਹੈ, ਚਾਹੇ ਉਹ ਆਰਕੇ ਐਸੋਸੀਏਟਸ ਹੈ। ਤੇ 9 ਕਰੋੜ 60 ਲੱਖ ਮਤਲਬ ਸਾਲ ਦਾ ਘੱਟੋ ਘੱਟ 120 ਕਰੋੜ, ਜੇ 10 ਲਾਈਏ ਤਾਂ 120 ਕਰੋੜ ਰੁਪਏ ਦਾ ਇਹ ਸਿੱਧਾ ਘੁਟਾਲਾ ਹੈ। ਤੇ ਉਸ ਤੋਂ ਬਾਅਦ ਜਿਹੜਾ ਫਿਰ MFPS ਤੇ ਮੈਂ ਕਿਹਾ, ਉਹਦਾ ਤਕਰੀਬਨ 40,000 ਰੁਪਈਆ, 8 ਚੌਕਾ 32, ਜੇ ਤੁਸੀਂ ਲਾਓ ਤਾਂ 3 ਕਰੋੜ 20 ਲੱਖ ਰੁਪਈਆ ਪਰ ਮੰਥ ਤੇ 38 ਕਰੋੜ ਰੁਪਈਆ ਸਾਲ ਦਾ ਇਹ ਜਿਹੜਾ ਸਿੱਧਾ ਕੰਪਨੀ ਦੇ ਖਾਤੇ 'ਚ ਜਾਣਾ। ਉਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਸਾਹਿਬ ਦਾ ਬੈਗ ਬਣਿਆ ਹੋਇਆ, ਜਿਹੜਾ ਮੈਂ ਬੈਗ ਦਿਖਾਇਆ ਤੁਹਾਨੂੰ, ਇਹਦੀ ਫੋਟੋ ਦਿਖਾਈ ਹੈ, 125 ਕਰੋੜ ਮਹੀਨੇ ਦਾ, 125 ਕਰੋੜ ਸਾਲ ਦੇ ਖਰਚਾ ਜਿਹੜਾ ਇਕੱਲਾ ਇਹ ਬੈਗਾਂ ਦਾ ਆਉਣਾ। ਹੁਣ ਸਾਡਾ ਇੱਥੇ ਮਸਲਾ ਜਿੱਥੇ ਪਲੱਸ ਜਿਹੜੀ ਐਡਵਰਟਾਈਜ਼ਮੈਂਟ ਕਰਨੀ ਹੈ ਉਹ ਇੱਕ ਡਿਫਰੈਂਟ ਲੈਵਲ ਤੇ ਹੈ। ਪਰ ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਨੁਕਸਾਨ ਕੀ ਹੋ ਰਿਹਾ, Punjab ਦੇ ਡਿਪੂ ਹੋਲਡਰ ਨੇ 18,000 ਦੇ ਕਰੀਬ, ਇੱਕ ਤਾਂ 18,000 ਪਰਿਵਾਰ ਇਹ ਵਿਹਲਾ ਹੋ ਰਿਹਾ। ਇਹਦੇ 'ਚ ਵੀ ਬਹੁਤ ਵੱਡਾ ਇੱਕ ਘੁਟਾਲਾ ਹੈ ਕਿ ਇਹਨਾਂ ਨੇ ਜਿਹੜੇ ਕਾਰਡ ਹੋਲਡਰਸ ਜਿਹੜੇ ਨੇ, ਉਹ ਕਾਰਡ ਹੋਲਡਰਸ ਨੂੰ ਜਿਹੜਾ ਕਾਰਡ ਇਹਨਾਂ ਦੇ ਇੱਕ ਵਾਰੀ ਪੋਰਟਲ ਤੇ ਚੜ੍ਹ ਗਿਆ ਜਿਹੜੀਆਂ ਇਹ ਕੰਪਨੀਆਂ ਦੇ, ਉਹਨੂੰ ਕਣਕ ਜਿਹੜੀ ਆ ਡਿਪੂ ਹੋਲਡਰ ਨਹੀਂ ਦੇ ਸਕਦਾ।
ਪਰ ਡੀਪੂ ਹੋਲਡਰ ਦੇ ਏਰੀਏ 'ਚ ਜਾ ਕੇ ਇਹ Punjab ਦੇ ਕਿਸੇ ਵੀ ਜਿਹੜੇ ਜ਼ਿਲ੍ਹੇ ਜਿਹੜੀ ਕੰਪਨੀਆਂ ਕਿਸੇ ਵੀ ਪਿੰਡ 'ਚ ਜਾ ਕੇ, ਕਿਸੇ ਵੀ ਸ਼ਹਿਰ 'ਚ ਜਾ ਕੇ ਇਹ ਰਾਸ਼ਨ ਵੰਡ ਸਕਦੀਆਂ ਨੇ। ਤੇ ਉਹ ਜਦੋਂ ਉਹਨਾਂ ਦੇ ਪੋਰਟਲ ਤੇ ਇੱਕ ਵਾਰੀ ਚੜ੍ਹ ਗਿਆ ਤਾਂ ਉਹ ਲੌਕ ਹੋ ਜਾਊਗਾ, ਉਹ ਕਾਰਡ ਦੁਬਾਰਾ ਡੀਪੂ ਹੋਲਡਰ ਨੂੰ ਨਹੀਂ ਮਿਲੂਗਾ। ਤੇ ਅਗਲੀ ਗੱਲ, ਜਿੰਨੇ ਇਹ ਘੁਟਾਲੇ ਦੇ ਵਿੱਚ ਜਿਹੜਾ ਤਕਰੀਬਨ ਤਕਰੀਬਨ ਜਿੰਨਾ ਜੇ ਅਸੀਂ ਸਾਰਾ ਹਿਸਾਬ ਲਾਈਏ ਤਾਂ ਨਾ ਨਾ ਕਰਦੇ ਵੀ 800 ਤੋਂ 900 ਕਰੋੜ ਦਾ ਜਿਹੜਾ Punjab ਦੇ ਖਜ਼ਾਨੇ ਦੀ ਲੁੱਟ ਹੈ, ਤੇ ਇਹ ਦਿੱਲੀ ਵਾਲਿਆਂ ਦੀ ਲੁੱਟ ਜਿਹੜੀ ਹੈ, ਦਿੱਲੀ ਵਾਲਿਆਂ ਵਾਸਤੇ ਇਹ ਲੁੱਟ ਕੀਤੀ ਜਾ ਰਹੀ ਹੈ। ਤੇ ਦੂਜੀ ਲੁੱਟ ਇੱਕ ਭਗਵੰਤ ਮਾਨ ਸਾਹਿਬ ਨੇ ਇਹ 800 ਤੋਂ 1000 ਕਰੋੜ ਰੁਪਇਆ ਲਾ ਕੇ ਜਿਹੜਾ Punjab 'ਚ ਸਿਰਫ ਤੇ ਸਿਰਫ ਆਪਣਾ ਇੱਕ ਫੋਟੋ ਲੱਗੀ ਵਾਲਾ ਬੈਗ ਜਿਹੜਾ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ। ਇਹ ਤੋਂ ਇਲਾਵਾ ਹੋਰ ਕੋਈ ਫਾਇਦਾ ਇਹਦਾ 1% ਵੀ ਫਾਇਦਾ ਨਹੀਂ ਹੈ ਸਕੀਮ ਦਾ। ਜਦ ਕਿ ਇੱਕ ਚੀਜ਼ ਹੋਰ ਇੱਥੇ ਵੱਡੀ ਹੈ, ਮੁੱਖ ਮੰਤਰੀ ਸਾਹਿਬ ਨੇ ਕੱਲਾ ਮਾਰਕਫੈਡ ਮਹਿਕਮਾ ਲਿਆ, ਫੂਡ ਸਪਲਾਈ ਦਾ ਮਹਿਕਮਾ ਵੈਸੇ ਕਟਾਰੂ ਚੱਕ ਸਾਹਿਬ ਕੋਲੇ ਹੈ, ਕੱਲਾ ਮਾਰਕਫੈਡ ਲਿਆ। ਤੇ ਇੱਥੇ ਇੱਕ ਹੋਰ ਸਵਾਲ ਵੱਡਾ ਹੈ ਕਿ ਜਿੰਨੇ ਬਾਕੀ ਕਾਰਪੋਰੇਸ਼ਨ ਨੇ, ਪਨਸਪ ਹੈ, ਪਨਗ੍ਰੇਨ ਹੈ, ਸਾਰੀਆਂ ਘਾਟੇ 'ਚ ਨੇ, ਕੱਲੀ ਮਾਰਕਫੈਡ ਪ੍ਰੋਫਿਟ 'ਚ ਹੈ। ਤੇ ਮਾਰਕਫੈਡ ਦਾ ਟੋਟਲ ਪੈਸਾ ਜਿਹੜਾ ਉਹ ਇਸ ਕੰਮ ਦੇ ਉੱਤੇ ਲੱਗ ਰਿਹਾ ਹੈ ਤੇ Punjab ਦਾ ਜਿਹੜਾ ਖਜ਼ਾਨਾ ਹੈ ਉਹ ਦਿੱਲੀ ਵਾਲਿਆਂ ਨੂੰ ਦਿੱਤਾ ਜਾ ਰਿਹਾ ਹੈ। ਤੇ ਇਹ ਜਿਹੜੀਆਂ ਇਹਦੀਆਂ ਬਰੀਫ ਜਿਹੜੀ ਗੱਲ ਸੀ, ਤੇ ਇਹਦੇ ਵਿੱਚ ਜਿੰਨੀਆਂ ਚੀਜ਼ਾਂ ਤੁਸੀਂ ਦੇਖੋਗੇ ਇਹਦੇ ਨਾਲ ਜਿੰਨਾ ਨੁਕਸਾਨ Punjab ਦਾ ਹੋਣਾ ਉਹ ਮੈਨੂੰ ਨਹੀਂ ਲੱਗਦਾ ਵੀ ਕਦੇ ਉਹਦੀ ਭਰਪਾਈ ਹੋ ਪਾਊਗੀ। ਕਿਉਂਕਿ ਇੱਕ ਕੀ Punjab ਦੇ ਵਿੱਚ ਕੋਈ ਇਹੋ ਜਿਹੇ ਬੰਦੇ, ਕਿੰਨੀਆਂ NGOs ਨੇ ਜਿੱਥੇ ਇਹ ਜਿਹੜੀਆਂ ਮੈਨੂੰ ਲੱਗਦਾ ਕਿ ਡਿਲੀਵਰੀਜ਼, ਹੋਮ ਡਿਲੀਵਰੀ ਜਾਂ ਫ੍ਰੀ ਰਾਸ਼ਨ ਵੰਡਦੀਆਂ ਰਹੀਆਂ ਨੇ, ਕਿ ਉਹ ਲੈ ਨਹੀਂ ਸਕਦੀਆਂ ਸੀ ਇਹ ਕੰਮ? ਪਰੰਤੂ ਇਹਦੇ ਬਾਰੇ ਕਦੇ ਚਰਚਾ ਹੀ ਨਹੀਂ ਹੋਈ।